ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਘਰ ਵਿੱਚ ਖੁਸ਼ੀਆਂ ਤੇ ਬਰਕਤ ਲਿਆਉਣ ਦੇ ਲਈ ਅਸੀਂ ਕਿਹੜੇ ਦਸ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ, ਤਾਂ ਵੇਖਿਓ ਸਾਡੀ ਕੋਸ਼ਿਸ਼ ਦੇ ਨਾਲ ਸਾਡੇ ਘਰ ਵਿੱਚ ਲੱਖਾਂ ਦੀ ਆਮਦਨ ਹੋਣੀ ਸ਼ੁਰੂ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਵੀ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਘਰ ਵਿੱਚ ਬਰਕਤ ਲਿਆਉਣ ਲਈ ਰੋਜ਼ਾਨਾ ਹੀ ਇਹ ਦਸ ਕੰਮ ਕਰਨੇ ਅੱਜ ਤੋਂ ਹੀ ਸ਼ੁਰੂ ਕਰ ਦਿਓ। ਕਈ ਵਾਰ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਘਰ ਵਿੱਚ ਬਰਕਤ ਨਹੀਂ ਹੁੰਦੀ, ਬੜੀ ਮਿਹਨਤ ਕਰਨ ਦੇ ਬਾਵਜੂਦ ਵੀ ਸਫਲਤਾ ਨਹੀਂ ਮਿਲਦੀ, ਧਨ ਵਿੱਚ ਵਾਧਾ ਨਹੀਂ ਹੁੰਦਾ। ਸਾਧ ਸੰਗਤ ਜੀ, ਗ੍ਰੰਥਾਂ ਦੇ ਅਨੁਸਾਰ ਕਈ ਵਾਰ ਘਰ ਵਿੱਚ ਨਕਾਰਾਤਮਕ ਊਰਜਾ ਵੱਧ ਹੋਣ ਕਰਕੇ ਜਾਂ ਦੇਵੀ ਦੇਵਤਿਆਂ ਜਾਂ ਪਿੱਤਰਾਂ ਦਾ ਆਸ਼ੀਰਵਾਦ ਨਾ ਹੋਣ ਕਾਰਨ ਸਰੀਰਕ, ਮਾਨਸਿਕ, ਆਰਥਿਕ ਅਤੇ ਪਰਿਵਾਰਕ ਸਮੱਸਿਆਵਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰੀ ਤਾਂ ਬਣਦੇ ਬਣਦੇ ਕੰਮ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਅਜਿਹੀ ਸਥਿਤੀ ਵਿੱਚ ਤੁਸੀਂ ਇਹਨਾਂ ਉਪਾਵਾਂ ਨੂੰ ਅਪਣਾ ਸਕਦੇ ਹੋ। ਵਾਸਤੂ ਸ਼ਾਸਤਰ ਦੇ ਅਨੁਸਾਰ ਵੀ ਕਿਹਾ ਜਾਂਦਾ ਹੈ ਕਿ ਇਹਨਾਂ ਉਪਾਵਾਂ ਨੂੰ ਅਪਣਾਉਣ ਦੇ ਨਾਲ ਵਿਅਕਤੀ ਦੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋਵੇਗਾ ਤੇ ਇਸ ਦੇ ਨਾਲ ਸੁੱਖ, ਖੁਸ਼ਹਾਲੀ ਤੇ ਧਨ ਦੀ ਪ੍ਰਾਪਤੀ ਹੋਵੇਗੀ। ਆਓ ਜਾਣਦੇ ਹਾਂ ਜੀ, ਬਰਕਤ ਪਾਉਣ ਲਈ ਰੋਜ਼ਾਨਾ ਕਿਹੜੇ ਦਸ ਕੰਮ ਕਰਨੇ ਸ਼ੁਰੂ ਕਰ ਦੇਣੇ ਹਨ। ਨੰਬਰ ਇੱਕ ਤਾਂ ਆਪਣੇ ਘਰ ਵਿੱਚ ਕਪੂਰ ਜਲਾਓ। ਕਿਸੇ ਵੀ ਸ਼ੁਭ ਕੰਮ ਵਿੱਚ ਕਪੂਰ ਦਾ ਵਿਸ਼ੇਸ਼ ਮਹੱਤਵ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਘਰ ਵਿੱਚ ਕਪੂਰ ਜਲਾਉਣ ਨਾਲ ਵਾਸਤੂ ਦੋਸ਼ ਤੇ ਨਕਾਰਾਤਮਕ ਊਰਜਾ ਤੋਂ ਛੁਟਕਾਰਾ ਮਿਲਦਾ ਹੈ। ਇਸ ਲਈ ਹਫ਼ਤੇ ਵਿੱਚ ਇੱਕ ਵਾਰ ਕਪੂਰ ਜ਼ਰੂਰ ਜਲਾਉਣਾ ਹੈ। ਅਜਿਹਾ ਕਰਨ ਨਾਲ ਸਕਾਰਾਤਮਕ ਊਰਜਾ ਪੈਦਾ ਹੁੰਦੀ ਹੈ। ਇਹ ਕੁਦਰਤ ਦਾ ਨਿਯਮ ਹੈ ਕਿ ਤੁਸੀਂ ਜਿੰਨਾ ਦਿੰਦੇ ਹੋ, ਓਨਾ ਦੁੱਗਣਾ ਹੋ ਕੇ ਤੁਹਾਨੂੰ ਕੁਦਰਤ ਵਾਪਸ ਕਰੇਗੀ। ਜੇਕਰ ਤੁਸੀਂ ਧਨ ਜਾਂ ਅੰਨ ਨੂੰ ਫੜ ਕੇ ਰੱਖੋਗੇ ਤਾਂ ਉਹ ਘੱਟ ਹੁੰਦਾ ਜਾਵੇਗਾ। ਇਸ ਲਈ ਦਾਨ ਕਰਨਾ ਸਭ ਤੋਂ ਉੱਤਮ ਹੈ। ਨੰਬਰ ਦੋ ਹੈ ਜੀ ਕਿ ਸਰ੍ਹੋਂ ਦੇ ਤੇਲ ਦਾ ਦੀਵਾ ਜਲਾਇਆ ਕਰੋ। ਸ਼ਾਮ ਦੇ ਸਮੇਂ ਪੂਜਾ ਕਰਦੇ ਸਮੇਂ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਓਗੇ ਤਾਂ ਉਸ ਵਿੱਚ ਦੋ ਲੌਂਗ ਪਾ ਦਿਆ ਕਰੋ। ਤੁਸੀਂ ਇਹ ਦੀਵਾ ਰੋਜ਼ਾਨਾ ਪ੍ਰਵੇਸ਼ ਦੁਆਰ ਤੇ ਦੋਵੇਂ ਪਾਸੇ ਜਾਂ ਇੱਕ ਪਾਸੇ ਜਗਾ ਸਕਦੇ ਹੋ। ਅਜਿਹਾ ਕਰਨ ਨਾਲ ਦੇਵੀ ਦੇਵਤਿਆਂ ਦੇ ਨਾਲ ਨਾਲ ਪਿੱਤਰਾਂ ਦਾ ਆਸ਼ੀਰਵਾਦ ਵੀ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਇਸ ਨਾਲ ਘਰ ਵਿੱਚ ਬਰਕਤ ਹੁੰਦੀ ਹੈ। ਨੰਬਰ ਤਿੰਨ ਹੈ ਜੀ ਰੋਟੀ ਨਾਲ ਜੁੜੇ ਹੋਏ ਨਿਯਮ। ਜਦੋਂ ਵੀ ਘਰ ਵਿੱਚ ਰੋਟੀ ਬਣਾਓ ਤਾਂ ਤਵਾ ਗਰਮ ਹੋਣ ਤੋਂ ਬਾਅਦ ਉਸ ਉੱਤੇ ਥੋੜ੍ਹਾ ਜਿਹਾ ਦੁੱਧ ਦਾ ਛਿੜਕਾਅ ਕਰ ਲਓ। ਮੰਨਿਆ ਜਾਂਦਾ ਇੱਦਾਂ ਕਰਨ ਨਾਲ ਹਰ ਤਰ੍ਹਾਂ ਦੇ ਦੋਸ਼ਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਇਸ ਦੇ ਨਾਲ ਨਾਲ ਪਹਿਲੀ ਰੋਟੀ ਗਾਂ ਨੂੰ ਖਵਾਓ। ਇਸ ਰੋਟੀ ਵਿੱਚ ਆਟੇ ਦੀ ਇੱਕ ਛੋਟੀ ਜਿਹੀ ਲੋਈ ਲੈ ਲਓ ਤਾਂ ਉਸ ਵਿੱਚ ਇੱਕ ਗੁੜ ਜਾਂ ਖੰਡ ਰੱਖ ਸਕਦੇ ਹੋ। ਅਗਲੀ ਗੱਲ ਨੰਬਰ ਚਾਰ ਹੈ ਜੀ ਕਿ ਪੰਛੀਆਂ ਨੂੰ ਦਾਣਾ ਪਾਓ। ਰੋਜ਼ਾਨਾ ਹੀ ਪੰਛੀਆਂ ਨੂੰ ਦਾਣਾ ਪਾ ਕੇ ਆਉਣਾ ਚਾਹੀਦਾ ਹੈ, ਤੁਹਾਡੇ ਲਈ ਬੜਾ ਹੀ ਸ਼ੁਭ ਤੇ ਚੰਗਾ ਮੰਨਿਆ ਜਾਂਦਾ ਹੈ।
ਇਸ ਦੇ ਨਾਲ ਮੰਨਿਆ ਜਾਂਦਾ ਹੈ ਕੁੰਡਲੀ ਦੇ ਸਾਰੇ ਦੋਸ਼ਾਂ ਤੋਂ ਛੁਟਕਾਰਾ ਮਿਲਦਾ ਹੈ। ਇਸ ਦੇ ਨਾਲ ਨਾਲ ਜੀਵਨ ਵਿੱਚ ਤਰੱਕੀ ਤੇ ਖੁਸ਼ਹਾਲੀ ਆਉਂਦੀ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਸੂਰਜ ਡੁੱਬਣ ਸਮੇਂ ਉਸ ਤੋਂ ਬਾਅਦ ਝਾੜੂ ਨਹੀਂ ਲਗਾਉਣਾ ਚਾਹੀਦਾ। ਮੰਨਿਆ ਜਾਂਦਾ ਹੈ ਅਜਿਹਾ ਕਰਨ ਨਾਲ ਮਾਤਾ ਲਕਸ਼ਮੀ ਘਰ ਚੋਂ ਚਲੀ ਜਾਂਦੀ ਹੈ, ਕਿਉਂਕਿ ਉਸ ਵੇਲੇ ਮੰਨਿਆ ਜਾਂਦਾ ਹੈ ਕਿ ਜਿਹੜੇ ਜੀਵ ਜੰਤੂ ਹੁੰਦੇ ਹਨ, ਉਹ ਕਿਨਾਰੇ ਮੱਲ ਕੇ ਆਪਣੇ ਸੌਣ ਦੀ ਤਿਆਰੀ ਕਰ ਰਹੇ ਹੁੰਦੇ ਹਨ। ਉਹਨਾਂ ਨੇ ਜਗ੍ਹਾ ਰੱਖੀ ਹੁੰਦੀ ਹੈ ਆਪਣੀ। ਪਰ ਜਦੋਂ ਅਸੀਂ ਸੂਰਜ ਛਿਪਣ ਤੋਂ ਬਾਅਦ ਝਾੜੂ ਲਗਾਉਂਦੇ ਹਾਂ ਤਾਂ ਉਹਨਾਂ ਵਿਚਾਰਿਆਂ ਦੀ ਜ਼ਿੰਦਗੀ ਵਿੱਚ ਉਥਲ-ਪੁਥਲ ਹੋ ਜਾਂਦੀ ਹੈ, ਫਿਰ ਉਹ ਅਸੀਸਾਂ ਦੇਣ ਦੀ ਬਜਾਏ ਬਦਦੁਆਵਾਂ ਦੇਣੀਆਂ ਸ਼ੁਰੂ ਕਰ ਦਿੰਦੇ ਹਨ। ਇਸ ਲਈ ਕਦੇ ਵੀ ਆਪਣੇ ਘਰ ਦੇ ਵਿੱਚ ਤੁਸੀਂ ਸ਼ਾਮ ਦੇ ਸਮੇਂ ਝਾੜੂ ਨਹੀਂ ਲਗਾਉਣਾ। ਅਜਿਹਾ ਕਰਨ ਦੇ ਨਾਲ ਫਿਰ ਮਾਤਾ ਲਕਸ਼ਮੀ ਵੀ ਤੁਹਾਡੇ ਤੋਂ ਦੂਰ ਹੋ ਜਾਣਗੇ, ਤੁਹਾਡੇ ਘਰ ਵਿੱਚ ਪੈਸੇ ਵਿੱਚ ਬਰਕਤ ਨਹੀਂ ਰਹਿ ਜਾਵੇਗੀ। ਨੰਬਰ ਪੰਜ ਹੈ ਜੀ, ਘਰ ਨੂੰ ਸਾਫ਼ ਸੁਥਰਾ ਰੱਖਿਆ ਕਰੋ। ਕਦੇ ਵੀ ਸਵੇਰ ਜਾਂ ਸ਼ਾਮ ਨੂੰ ਝਾੜੂ ਜਦੋਂ ਵੀ ਲਗਾਉਂਦੇ ਹੋ ਤਾਂ ਧਿਆਨ ਨਾਲ ਲਗਾਓ। ਸ਼ਾਮ ਦੇ ਸਮੇਂ ਤਾਂ ਬਿਲਕੁਲ ਨਾ ਲਗਾਓ। ਸਵੇਰੇ ਤੁਸੀਂ ਚੰਗੀ ਤਰ੍ਹਾਂ ਘਰ ਦੀ ਸਾਫ਼ ਸਫਾਈ ਕਰੋ। ਸਾਫ਼ ਸਫਾਈ ਜਿੱਥੇ ਹੁੰਦੀ ਹੈ, ਉੱਥੇ ਹੀ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ, ਉੱਥੇ ਹੀ ਬਰਕਤ ਵਾਸ ਕਰਦੀ ਹੈ। ਝਾੜੂ ਨੂੰ ਅਜਿਹੀ ਜਗ੍ਹਾ ਤੇ ਰੱਖੋ ਜਿੱਥੇ ਕਿਸੇ ਮਹਿਮਾਨ ਦੀ ਨਜ਼ਰ ਨਾ ਪਵੇ। ਝਾੜੂ ਨੂੰ ਬਿਸਤਰ ਦੇ ਹੇਠਾਂ ਕਦੇ ਨਹੀਂ ਰੱਖਣਾ ਚਾਹੀਦਾ। ਘਰ ਨੂੰ ਸਾਫ਼ ਸੁਥਰਾ ਤੇ ਸੁੰਦਰ ਬਣਾ ਕੇ ਰੱਖੋ। ਘਰ ਦੇ ਚਾਰੇ ਕੋਨੇ, ਖਾਸ ਕਰਕੇ ਉੱਤਰ ਦੇ ਵਾਯੂ ਜਿਹੜੇ ਕੋਣ ਹਨ, ਹਮੇਸ਼ਾ ਖਾਲੀ ਤੇ ਸਾਫ਼ ਰੱਖੋ। ਪਖਾਨੇ ਨੂੰ ਵੀ ਗਿੱਲਾ ਰੱਖਣ ਦੇ ਨਾਲ ਆਰਥਿਕ ਸਥਿਤੀ ਲਈ ਚੰਗਾ ਨਹੀਂ ਹੁੰਦਾ। ਇਸ ਲਈ ਇਸ ਦੀ ਵਰਤੋਂ ਕਰਨ ਤੋਂ ਬਾਅਦ ਸੁਕਾਉਣ ਦੀ ਕੋਸ਼ਿਸ਼ ਕਰਿਆ ਕਰੋ। ਅਗਲਾ ਨੰਬਰ ਛੇ ਹੈ ਜੀ, ਖਾਣ ਦੇ ਨਿਯਮ। ਭੋਜਨ ਦੀ ਥਾਲੀ ਨੂੰ ਹਮੇਸ਼ਾ ਚਟਾਈ, ਚੌਂਕੀ ਜਾਂ ਮੇਜ਼ ਤੇ ਸਨਮਾਨ ਨਾਲ ਰੱਖੋ। ਖਾਣੇ ਦੀ ਥਾਲੀ ਨੂੰ ਕਦੇ ਵੀ ਹੱਥ 'ਚ ਨਾ ਫੜੋ। ਅਜਿਹਾ ਕਰਨ ਨਾਲ ਭੋਜਨ ਪ੍ਰੇਤ ਯੋਨੀ ਵਿੱਚ ਚਲਿਆ ਜਾਂਦਾ ਹੈ। ਭੋਜਨ ਕਰਨ ਤੋਂ ਬਾਅਦ ਜਿਹੜੀ ਥਾਲੀ ਹੈ ਨਾ, ਉਸ ਨੂੰ ਕਦੇ ਵੀ ਜੂਠਾ ਨਹੀਂ ਛੱਡਣਾ ਚਾਹੀਦਾ। ਭੋਜਨ ਕਰਨ ਤੋਂ ਬਾਅਦ ਥਾਲੀ ਨੂੰ ਕਦੇ ਵੀ ਰਸੋਈ ਵਿੱਚ ਸਟੈਂਡ, ਬਿਸਤਰੇ ਜਾਂ ਮੰਜੇ ਦੇ ਹੇਠਾਂ ਨਾ ਰੱਖਿਆ ਕਰੋ। ਖਾਣਾ ਖਾਣ ਤੋਂ ਪਹਿਲਾਂ ਦੇਵੀ ਦੇਵਤਿਆਂ ਦਾ ਆਹਵਾਨ ਜ਼ਰੂਰ ਕਰਿਆ ਕਰੋ। ਭਾਵ ਕਿ ਜਦੋਂ ਵੀ ਖਾਣਾ ਖਾਂਦੇ ਹੋ, ਉਸ ਸਮੇਂ ਆਪਣੇ ਪਰਮਾਤਮਾ ਜੀ ਦਾ ਨਾਮ ਦਾ ਸਿਮਰਨ ਜ਼ਰੂਰ ਕਰਿਆ ਕਰੋ। ਭਾਵ ਕਿ ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਆਪਣੇ ਪਰਮਾਤਮਾ ਜੀ ਦਾ ਸਿਮਰਨ ਕਰਿਆ ਕਰੋ, ਕੋਟਾਨ ਕੋਟ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੂੰ ਇਹ ਅੰਨ ਨਹੀਂ ਨਾ ਮਿਲਦਾ, ਉਹਨਾਂ ਦੇ ਕੋਲੋਂ ਇਸ ਦੀ ਕੀਮਤ ਪੁੱਛ ਕੇ ਵੇਖ ਲੈਣਾ। ਸਾਧ ਸੰਗਤ ਜੀ, ਪਹਿਲਾਂ ਤੁਸੀਂ ਪਰਮਾਤਮਾ ਦਾ ਨਾਮ ਲੈਣਾ ਹੈ, ਫਿਰ ਹੀ ਭੋਜਨ ਦਾ ਸੇਵਨ ਕਰਨਾ ਹੈ। ਭੋਜਨ ਕਰਦੇ ਸਮੇਂ ਕਦੇ ਵੀ ਗੱਲਬਾਤ ਜਾਂ ਗੁੱਸਾ ਨਾ ਕਰਿਆ ਕਰੋ। ਭੋਜਨ ਹਮੇਸ਼ਾ ਪੂਰਬ ਜਾਂ ਉੱਤਰ ਵੱਲ ਨੂੰ ਮੂੰਹ ਕਰਕੇ ਹੀ ਕਰਨਾ ਚਾਹੀਦਾ ਹੈ।
ਨੰਬਰ ਸੱਤ ਹੈ ਜੀ ਪੂਜਾ ਘਰ ਅਤੇ ਤਿਜੋਰੀ ਦੇ ਨਿਯਮ। ਜੇਕਰ ਘਰ ਵਿੱਚ ਤੁਹਾਡੇ ਪੂਜਾ ਘਰ ਬਣਿਆ ਹੋਇਆ ਹੈ ਤੇ ਜੇਕਰ ਪੂਜਾ ਘਰ ਨਹੀਂ ਹੈ ਤਾਂ ਕਿਸੇ ਮਾਹਰ ਦੀ ਸਲਾਹ ਲੈ ਕੇ ਬਣਵਾ ਲਓ। ਕਿਸੇ ਦੇਵੀ ਦੇਵਤੇ ਦੀ, ਕਿਸੇ ਆਪਣੇ ਪਰਮਾਤਮਾ ਨੂੰ ਜੇਕਰ ਤੁਸੀਂ ਮੰਨਦੇ ਹੋ ਤਾਂ ਤੁਸੀਂ ਗੁਟਕਾ ਸਾਹਿਬ ਦੀ ਉੱਥੇ ਰੱਖਣ ਦੀ ਜਗ੍ਹਾ ਬਣਾ ਸਕਦੇ ਹੋ। ਜੇਕਰ ਤੁਸੀਂ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦੇ ਹੋ ਤਾਂ ਤਸਵੀਰਾਂ ਰੱਖ ਸਕਦੇ ਹੋ। ਜੋ ਵੀ ਧਰਮ ਨੂੰ ਮੰਨਦੇ ਹੋ, ਉਹਨਾਂ ਦੀਆਂ ਤਸਵੀਰਾਂ ਉੱਥੇ ਲਗਾ ਸਕਦੇ ਹੋ, ਪਰ ਅਜਿਹੀਆਂ ਨਾ ਲਗਾਓ ਕਿ ਉਹਨਾਂ ਦਾ ਮੂੰਹ ਆਹਮੋ ਸਾਹਮਣੇ ਹੋਵੇ। ਕਿਹਾ ਜਾਂਦਾ ਹੈ ਦੇਵੀ ਦੇਵਤਿਆਂ ਦੀ ਤਸਵੀਰ ਕਦੇ ਵੀ ਸਾਹਮਣੇ ਆਹਮਣੇ ਨਹੀਂ ਲਗਾਉਣੀ ਚਾਹੀਦੀ। ਮੁਕੱਦਮਿਆਂ ਵਿੱਚ ਫਸਣ ਦਾ ਖਤਰਾ ਹਮੇਸ਼ਾ ਹੀ ਤੁਹਾਡੇ ਸਿਰ ਤੇ ਮੰਡਰਾਉਂਦਾ ਰਹੇਗਾ। ਤਿਜੋਰੀ ਵਿੱਚ ਹਲਦੀ ਦੀਆਂ ਕੁਝ ਗੰਢਾਂ ਇੱਕ ਪੀਲੇ ਕੱਪੜੇ ਵਿੱਚ ਬੰਨ੍ਹ ਕੇ ਜ਼ਰੂਰ ਰੱਖਿਆ ਕਰੋ। ਨਾਲ ਹੀ ਕੁਝ ਕੌਡੀਆਂ ਅਤੇ ਚਾਂਦੀ ਦੇ ਸਿੱਕੇ ਵੀ ਤੁਸੀਂ ਜ਼ਰੂਰ ਰੱਖ ਸਕਦੇ ਹੋ। ਕੁਝ ਪੀਲੇ ਚੌਲ ਵੀ ਤਿਜੋਰੀ ਵਿੱਚ ਰੱਖ ਸਕਦੇ ਹੋ। ਤਿਜੋਰੀ ਵਿੱਚ ਅਤਰ ਦੀ ਸ਼ੀਸ਼ੀ, ਚੰਦਨ ਦੀ ਬੱਤੀ ਜਾਂ ਅਗਰਬੱਤੀ ਦਾ ਪੈਕਟ ਵੀ ਰੱਖ ਸਕਦੇ ਹੋ, ਜਿਸ ਨਾਲ ਉਸ ਵਿੱਚ ਖੁਸ਼ਬੂ ਬਣੀ ਰਹੇਗੀ। ਨੰਬਰ ਅੱਠ ਹੈ ਜੀ ਧਨ ਅਤੇ ਖੁਸ਼ਹਾਲੀ ਦੇ ਲਈ ਤੁਸੀਂ ਕੁਬੇਰ ਦੇਵ ਦੀ ਕਿਰਪਾ ਪ੍ਰਾਪਤ ਕਰਨ ਦੇ ਲਈ ਆਪਣੀ ਤਿਜੋਰੀ ਜਾਂ ਪਰਸ ਵਿੱਚ ਤਿੰਨ ਸਿੱਕੇ ਰੱਖੋ। ਘਰ ਦੇ ਮੰਦਰ ਵਿੱਚ ਲਾਲ ਰਿਬਨ ਤਿੰਨ ਸਿੱਕੇ ਬੰਨ੍ਹ ਕੇ ਵੀ ਲਟਕਾ ਸਕਦੇ ਹੋ। ਅਜਿਹਾ ਕਰਨ ਨਾਲ ਕਿਸਮਤ ਚਮਕਦੀ ਹੈ ਅਤੇ ਹਰ ਮੁਸੀਬਤ ਤੋਂ ਛੁਟਕਾਰਾ ਮਿਲਦਾ ਹੈ। ਸ਼ਾਸਤਰਾਂ ਵਿੱਚ ਕਿਹਾ ਜਾਂਦਾ ਹੈ, ਚਾਂਦੀ ਦੀ ਮੱਛੀ ਦੀ ਮੂਰਤੀ ਬਣਾ ਕੇ ਘਰ ਵਿੱਚ ਰੱਖਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਸੁੱਖ, ਖੁਸ਼ਹਾਲੀ, ਧਨ ਅਤੇ ਚੰਗੀ ਸਿਹਤ ਮਿਲਦੀ ਹੈ। ਘਰ ਨੌ ਬਰ ਨੌ ਹੋ ਜਾਂਦਾ ਹੈ। ਘਰ ਵਿੱਚ ਪੂਜਾ ਘਰ ਦੀਆਂ ਚੀਜ਼ਾਂ ਨੂੰ ਵਾਸਤੂ ਦੇ ਅਨੁਸਾਰ ਹੀ ਰੱਖਣਾ ਚਾਹੀਦਾ ਹੈ। ਰੋਜ਼ਾਨਾ ਘਰ ਦੀ ਸਾਫ਼ ਸਫਾਈ ਕਰਕੇ ਹੀ ਪੂਜਾ ਕਰਨੀ ਚਾਹੀਦੀ। ਘਰ ਦੇ ਬਾਹਰ ਵਾਸਤਵਿਕ ਜ਼ਰੂਰ ਬਣਾਇਆ ਕਰੋ। ਕੁਮਕੁਮ ਤੇ ਹਲਦੀ ਪਾ ਕੇ ਦੀਵੇ ਨਾਲ ਉਸ ਦੀ ਆਰਤੀ ਕਰਿਆ ਕਰੋ। ਇਸ ਦੇ ਨਾਲ ਰੋਜ਼ਾਨਾ ਸਵੇਰੇ ਸ਼ਾਮ ਕਪੂਰ ਵੀ ਜਲਾਉਣਾ ਚਾਹੀਦਾ ਹੈ। ਘਰ ਦੇ ਵਾਤਾਵਰਣ ਨੂੰ ਖੁਸ਼ਬੂਦਾਰ ਬਣਾ ਲਿਆ ਕਰੋ। ਜੋ ਲੋਕ ਨਿਤ ਹੀ ਦਹਲੀਜ਼ ਦੀ ਪੂਜਾ ਕਰਦੇ ਹਨ, ਘਰ ਦੇ ਗੇਟ ਦੀ ਸਫਾਈ ਕਰਦੇ ਹਨ, ਉਹਨਾਂ ਦੇ ਘਰ ਵਿੱਚ ਹੀ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ। ਭਾਵ ਕਿ ਉਹਨਾਂ ਦੇ ਘਰ ਦੇ ਵਿੱਚ ਹੀ ਪੈਸੇ ਵਿੱਚ ਬਰਕਤ ਪੈਂਦੀ ਹੈ। ਨੰਬਰ ਦਸ ਹੈ ਜੀ ਪਿੱਪਲ ਦੀ ਪੂਜਾ। ਪਿੱਪਲ ਦੀ ਪੂਜਾ ਵਿੱਚ ਦੇਵਤਿਆਂ ਦਾ ਵਾਸ ਹੁੰਦਾ ਹੈ। ਇਸ ਨੂੰ ਸਿਰਫ ਸ਼ਨੀਵਾਰ ਹੀ ਛੂਹਣਾ ਚਾਹੀਦਾ ਹੈ। ਸ਼ਨੀਵਾਰ ਨੂੰ ਪਿੱਪਲ ਦੇ ਦਰਖਤ ਦੀ ਜੜ੍ਹ ਵਿੱਚ ਕਾਲੇ ਤਿਲ, ਕੱਚਾ ਦੁੱਧ ਜਾਂ ਗੰਗਾ ਜਲ, ਸ਼ਹਿਦ ਜਾਂ ਗੁੜ ਚਾਂਦੀ ਦੇ ਬਰਤਨ ਵਿੱਚ ਪਾ ਕੇ ਚੜ੍ਹਾ ਕੇ ਆਉਣੇ ਚਾਹੀਦੇ ਹਨ। ਸਰ੍ਹੋਂ ਦੇ ਤੇਲ ਦਾ ਦੀਵਾ ਵੀ ਜਗਾ ਸਕਦੇ ਹੋ। ਜੇਕਰ ਇਸ ਤਰੀਕੇ ਨਾਲ ਤੁਸੀਂ ਇਹ ਦੱਸੇ ਹੋਏ ਉਪਾਅ ਕਰ ਲੈਂਦੇ ਹੋ ਤੇ ਜਾਂ ਸ਼ਨੀਵਾਰ ਹੀ ਕਰਦੇ ਹੋ ਤਾਂ ਹੌਲੀ-ਹੌਲੀ ਬਦਕਿਸਮਤੀ ਦੂਰ ਹੋ ਜਾਵੇਗੀ।
ਅਗਲੀ ਗੱਲ ਹੈ ਜੀ ਨੰਬਰ ਗਿਆਰਾਂ ਕਿ ਗਲਤ ਆਦਤਾਂ ਤੋਂ ਬਚੋ। ਸੰਧਿਆ ਕਾਲ ਵਿੱਚ ਨਕਾਰਾਤਮਕ ਸ਼ਕਤੀਆਂ ਪ੍ਰਬਲ ਹੋ ਜਾਂਦੀਆਂ ਹਨ। ਇਸ ਸਮੇਂ ਕੁਝ ਬ ਕੰਮਾਂ ਤੋਂ ਬਚਣਾ ਚਾਹੀਦਾ ਹੈ, ਜਿਵੇਂ ਕਿ ਸੌਣਾ, ਖਾਣਾ, ਝਗੜਾ ਕਰਨਾ, ਗਾਲਾਂ ਕੱਢਣਾ, ਝੂਠ ਬੋਲਣਾ, ਗੁੱਸਾ ਕਰਨਾ, ਸਫ਼ਰ ਲਈ ਨਿਕਲਣਾ, ਜੋ ਵੀ ਖਾਣਾ, ਧਨ ਲੈਣਾ ਜਾਂ ਦੇਣਾ, ਰੋਣਾ। ਉਸ ਸਮੇਂ ਇਹਨਾਂ ਨਿਯਮਾਂ ਦੀ ਪਾਲਣਾ ਨਾ ਕਰਨ ਦੇ ਨਾਲ ਬਰਕਤ ਚਲੀ ਜਾਂਦੀ ਹੈ ਅਤੇ ਵਿਅਕਤੀ ਦੇ ਉੱਪਰ ਕਈ ਤਰ੍ਹਾਂ ਦੇ ਸੰਕਟ ਆ ਜਾਂਦੇ ਹਨ। ਨੰਬਰ ਬਾਰਾਂ ਹੈ ਜੀ ਆਮ ਨਿਯਮ, ਘਰ ਦੀ ਔਰਤ ਦਾ ਸਤਿਕਾਰ ਕਰੋ। ਦੱਖਣ ਦਿਸ਼ਾ ਵੱਲ ਪੈਰ ਕਰਕੇ ਨਾ ਸੋਵੋ। ਜੇਕਰ ਤੁਸੀਂ ਸ਼ਰਟ ਜਾਂ ਪੈਂਟ ਦੀਆਂ ਜੇਬਾਂ ਵਿੱਚ ਫਟੀਆਂ ਹੋਈਆਂ ਹਨ ਤਾਂ ਉਹਨਾਂ ਨੂੰ ਵੀ ਠੀਕ ਕਰਵਾਓ। ਬਟੂਏ ਵਿੱਚ ਤੁਸੀਂ ਕਦੇ ਵੀ ਖਾਲੀ ਪੇਪਰ ਜਾਂ ਪਰਚੀਆਂ ਵਗੈਰਾ ਵੱਧ ਨਾ ਰੱਖੋ। ਵਾਰ-ਵਾਰ ਝੂਠ ਬੋਲਣ ਨਾਲ ਬਰਕਤ ਚਲੀ ਜਾਂਦੀ ਹੈ। ਦੰਦਾਂ ਨੂੰ ਵੀ ਆਪਣਿਆਂ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਇਹਨਾਂ ਕੁਝ ਕੁ ਆਪਣੀਆਂ ਆਦਤਾਂ ਨੂੰ ਤੁਹਾਨੂੰ ਬਦਲਣਾ ਪੈਣਾ ਹੈ। ਹਰ ਜਗ੍ਹਾ ਗੰਦਗੀ ਨਾ ਫੈਲਾਓ। ਨਹੁੰ ਅਤੇ ਵਾਲ ਵਧਾ ਕੇ ਨਾ ਰੱਖੋ। ਜੇਕਰ ਸਰੀਰ ਦੇ ਸਾਰੇ ਹੀ ਛੇਕਾਂ ਨੂੰ ਤਿੰਨ ਵਾਰ ਪਾਣੀ ਨਾਲ ਧੋ ਲੈਂਦੇ ਹੋ ਤਾਂ ਸਵੇਰੇ ਘਰ ਦੀ ਤੁਸੀਂ ਕੰਧ ਦੇ ਉੱਤੇ ਮੱਛੀ ਦੇ ਜੋੜੇ ਦੀ ਪੇਂਟਿੰਗ ਵੀ ਬਣਾ ਸਕਦੇ ਹੋ। ਵਾਸਤੂ ਦੇ ਅਨੁਸਾਰ ਘਰ ਦੀ ਸ਼ਾਨ ਵਿੱਚ ਅਸ਼ਟਦਰਦ ਕਮਲ ਬਣਾ ਕੇ ਮੰਗਲ ਕਲਸ਼ ਸਥਾਪਿਤ ਕਰਨ ਨਾਲ ਧਨ ਅਤੇ ਖੁਸ਼ਹਾਲੀ ਆਉਂਦੀ ਹੈ। ਇਸ ਲਈ ਕਲਸ਼ ਵਿੱਚ ਪਾਣੀ ਭਰ ਕੇ ਉਸ ਵਿੱਚ ਤਾਂਬੇ ਦਾ ਸਿੱਕਾ ਪਾ ਦਿਓ। ਹੁਣ ਉੱਪਰ ਨਾਰੀਅਲ ਦੇ ਪੱਤੇ ਪਾ ਕੇ ਉਸ ਉੱਪਰ ਮੂੰਹ ਜਿਹੜਾ ਹੈ ਨਾਰੀਅਲ ਵੱਲ ਰੱਖ ਦਿਓ। ਇਹ ਉਪਾਅ ਬਹੁਤ ਹੀ ਲਾਭਦਾਇਕ ਹੈ। ਤਾਂ ਸਾਧ ਸੰਗਤ ਜੀ, ਜੇਕਰ ਤੁਸੀਂ ਇਹ ਦੱਸੇ ਹੋਏ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੇ ਘਰ ਦੇ ਧਨ ਦੌਲਤ ਵਿੱਚ ਬਰਕਤ ਪੈ ਜਾਵੇਗੀ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।